ਇਹ ਸਭ ਅਗਲੀ ਖਬਰ ਜਿਹੜੀ ਉਹ ਬੜੀ ਮੰਦਭਾਗੀ ਹੈ। ਕੁਝ ਲੋਕ ਆਟਾ ਲੈਣ ਲਈ, ਖਾਣ ਪੀਣ ਦਾ ਸਮਾਨ ਲੈਣ ਲਈ ਕਤਾਰਾਂ ਦੇ ਵਿੱਚ ਖੜੇ ਸੀ ਤੇ ਇਜ਼ਰਾਈਲ ਨੇ ਉਹਨਾਂ ਨੂੰ ਖਤਮ ਕਰਤਾ।
ਦੇਖੋ, ਜਿਹੜੀ ਗੱਲ ਅਸੀਂ ਕਰ ਰਹੇ ਹਾਂ ਇਜ਼ਰਾਈਲ, ਤੁਸੀਂ ਨਾ, ਮੈਂ ਦਰਸ਼ਕਾਂ ਨੂੰ ਆਪਣੇ ਨੂੰ ਬੇਨਤੀ ਕਰਦਾ ਕਿ ਉਹ ਵਰਲਡ ਦਾ ਮੈਪ ਖੋਲ੍ਹ ਕੇ ਨਾ ਇਜ਼ਰਾਈਲ ਦੇਖਣ, ਜ਼ੂਮ ਇਨ ਕਰਕੇ ਕਿ ਕਿੱਥੇ ਹੈ, ਕੀ ਉਹਦਾ ਸਾਈਜ਼ ਹੈ ਤੇ ਉਹ ਕਰ ਕੀ ਰਹੇ ਨੇ, ਕਿਹੜਾ ਕੰਟਰੀ ਆਲੇ ਦੁਆਲੇ ਦਾ ਜਿਹਦੇ ਨਾਲ ਉਹ ਪੰਗਾ ਨਹੀਂ ਲੈ ਰਹੇ, ਔਰ ਉਹਨਾਂ ਨਾਲੋਂ ਕਈ ਗੁਣਾ।
ਹੂੰ
ਤੁਸੀਂ ਮੈਂ ਜੇ ਮੋਟਾ ਜਿਹਾ ਇੱਕ ਅੰਦਾਜ਼ਾ ਜਿਹਾ ਲਾਉਣਾ ਹੋਵੇ ਤੇ ਤੁਹਾਨੂੰ ਰਫਲੀ ਜਿਹਾ ਆਈਡੀਆ ਦੇਣਾ ਹੋਵੇ ਤੇ ਇਜ਼ਰਾਈਲ ਦਾ ਈਰਾਨ 'ਤੇ ਹਮਲਾ ਕਰਨਾ ਇੰਝ ਹੈ ਜਿਵੇਂ ਬੰਗਲਾਦੇਸ਼ ਭਾਰਤ 'ਤੇ ਹਮਲਾ ਕਰ ਦੇਵੇ। ਇਜ਼ਰਾਈਲ ਦਾ ਫਲਸਤੀਨ ਦੇ ਨਾਲ, ਲਿਬਨਾਨ ਦੇ ਨਾਲ, ਈਰਾਨ ਦੇ ਨਾਲ, ਹਰ ਇੱਕ ਲਈ ਉਹ ਤਿਆਰ ਨੇ, ਪਰ ਉਹਨਾਂ ਨੂੰ ਸਪੋਰਟ ਕਿਹਦੀ ਹੈ ਸਾਰੀ ਦੁਨੀਆ ਨੂੰ ਪਤਾ ਹੈ।
ਜੀ।
ਵੈਸਟਰਨ ਵਰਲਡ ਦੀ ਸਪੋਰਟ ਹੈ, ਉਹਨਾਂ ਵਿੱਚ ਹੋ ਸਕਦਾ ਕੋਈ ਇੱਕ ਅੱਧਾ ਨਾਰਾਜ਼ ਹੀ ਹੋਵੇ। ਕੈਨੇਡਾ ਦੀ ਸਰਕਾਰ ਇਹ ਕਹਿ ਕੇ ਵੀ ਕਿ ਉਹ ਧੱਕਾ ਕਰ ਰਹੇ ਆ, ਇੱਕ ਮੁੱਦੇ ਤੇ ਕਹਿ ਕੇ ਧੱਕਾ ਕਰ ਰਹੇ, ਦੂਸਰੇ ਪਾਸੇ ਉਹਨਾਂ ਨੂੰ ਕਹਿੰਦੇ ਕਿ ਉਹਨਾਂ ਨੂੰ ਆਪਣੇ ਆਪ ਨੂੰ ਡਿਫੈਂਡ ਕਰਨ ਦਾ ਰਾਈਟ ਹੈ ਈਰਾਨ ਦੇ ਮੁੱਦੇ ਤੇ।
ਹੂੰ
ਖੈਰ, ਵੱਡੀ ਵਰਲਡ ਪੋਲਿਟਿਕਸ ਹੈ, ਅਸੀਂ ਉੱਧਰ ਨੂੰ ਨਾ ਜਾਈਏ। ਇੱਕ ਇੰਸੀਡੈਂਟ ਇਹ ਇੱਕ ਹੁਣ ਵਾਪਰਿਆ, ਇਸ ਤੋਂ ਪਹਿਲਾਂ ਰੌਲਾ ਪੈਂਦਾ ਰਿਹਾ ਕਿ ਇਸ ਤਰ੍ਹਾਂ ਦੇ ਬਹੁਤ ਵਾਪਰੇ ਨੇ, ਉਹਦੀ ਅਸੀਂ ਗੱਲ ਕਰ ਲੈਂਦੇ ਜੀ।
ਜੀ।
ਈਰਾਨ ਦੇ ਨਾਲ ਜੋ ਚੱਲ ਰਿਹਾ ਹੈ ਜੀ ਉਹ ਇੱਕ ਵੱਖਰਾ, ਪਰ ਫਲਸਤੀਨ ਦੇ ਲੋਕਾਂ ਨਾਲ ਤੇ ਗਾਜ਼ਾ ਪੱਟੀ ਦੇ ਵਿੱਚ ਰਹਿੰਦੇ ਹੋਏ ਲੋਕਾਂ ਨਾਲ ਜੋ ਇਜ਼ਰਾਈਲ ਵੱਲੋਂ ਕੀਤਾ ਜਾ ਰਿਹਾ ਉਸ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਗਾਜ਼ਾ ਪੱਟੀ ਜਿਵੇਂ ਕਿ ਨਾਮ ਤੋਂ ਜ਼ਾਹਿਰ ਹੈ, ਸਟ੍ਰਿਪ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ, ਉਹ ਪੱਟੀ ਹੈ, ਲੰਬਾ ਏਰੀਆ, ਚੌੜਾਈ ਉਸ ਦੀ ਘੱਟ ਹੈ। ਉੱਥੇ ਬਹੁਤ ਮਾੜੇ ਹਾਲਾਤ ਨੇ ਤੇ ਭੁੱਖਮਰੀ ਵਰਗੇ ਹਾਲਾਤ ਬਣੇ ਹੋਏ ਨੇ। ਉੱਥੇ ਦੁਨੀਆ ਭਰ ਤੋਂ ਜਿਹੜੀਆਂ ਰਾਹਤ ਦੀਆਂ ਚੀਜ਼ਾਂ ਜਾਂਦੀਆਂ ਨੇ ਉਹਨਾਂ ਨੂੰ ਇਜ਼ਰਾਈਲ ਵਾਲੇ ਸਿੱਧਾ ਜਾਣ ਨਹੀਂ ਦਿੰਦੇ। ਗ੍ਰੇਟਾ ਥਨਬਰਗ, ਜਿਨ੍ਹਾਂ ਦਾ ਨਾਮ ਕਿਸਾਨ ਅੰਦੋਲਨ ਦੇ ਵਿੱਚ ਮਸ਼ਹੂਰ ਹੋਇਆ ਸੀ, ਉਹ ਇੱਕ ਸਮੁੰਦਰੀ ਜਹਾਜ਼ ਲੈ ਕੇ ਆਪਣੇ ਹੋਰ ਕਾਰਕੁਨਾਂ ਦੇ ਨਾਲ ਰਲ ਕੇ ਆਏ ਸੀ, ਉਹਨਾਂ ਨੂੰ ਪਿੱਛੇ ਰੋਕ ਲਿਆ ਗਿਆ, ਉਹ ਨਹੀਂ ਜਾਣ ਦਿੱਤਾ ਗਿਆ। ਪਰ ਡਿਸਟ੍ਰੀਬਿਊਸ਼ਨ ਸਾਈਟਸ ਜਿੰਨੀਆਂ ਨੇ, ਜਿੰਨੇ ਰਾਹਤ ਦੇ ਕੰਮ ਕੀਤੇ ਜਾ ਰਹੇ ਨੇ ਉਹ ਇਜ਼ਰਾਈਲ ਦੀ ਨਿਗਰਾਨੀ 'ਚ ਹੋ ਰਹੇ ਨੇ, ਜਿਨ੍ਹਾਂ ਨਾਲ ਉਹਨਾਂ ਦਾ ਪੰਗਾ। ਇਜ਼ਰਾਈਲ ਵਾਲੇ ਇਹ ਕਹਿੰਦੇ ਨੇ ਕਿ ਉੱਥੇ ਜਿਹੜਾ ਅੱਤਵਾਦੀ ਗੁੱਟ ਹੈ ਹਮਾਸ, ਜਦੋਂ ਕੋਈ ਦੁਨੀਆ ਰਾਹਤ ਦੀ ਸਮੱਗਰੀ ਭੇਜਦੀ ਹੈ ਤੇ ਉਹ ਲੁੱਟ ਲੈਂਦੇ ਨੇ, ਲੋਕਾਂ ਤੱਕ ਤੇ ਜਾਂਦਾ ਨਹੀਂ, ਇਹ ਇਜ਼ਰਾਈਲ ਦਾ ਕਹਿਣਾ। ਪਰ ਕਹਿੰਦੇ ਨੇ ਕਿ ਇੱਕ ਜਗ੍ਹਾ ਤੇ ਮੰਗਲਵਾਰ ਨੂੰ ਇਜ਼ਰਾਈਲ ਦੀਆਂ ਫੋਰਸਿਸ ਨੇ ਫਲਸਤੀਨੀ ਲੋਕਾਂ ਤੇ ਹਮਲਾ ਉਦੋਂ ਬੋਲ ਦਿੱਤਾ ਜਦੋਂ ਲਾਈਨਾਂ ਦੇ ਵਿੱਚ ਲੱਗੇ ਹੋਏ ਸੀ ਆਟਾ, ਹੋਰ ਖਾਦ ਖੁਰਾਕ ਤੇ ਕੁਝ ਜ਼ਰੂਰੀ ਚੀਜ਼ਾਂ ਲੈਣ ਲਈ ਉਹਨਾਂ ਨੂੰ ਜਿਹੜੀਆਂ ਵੰਡੀਆਂ ਜਾ ਰਹੀਆਂ ਸੀ। ਏਡ ਸਾਈਟ ਹੈ ਇਹ ਖਾਨ ਯੂਨਿਸ ਨਾਂ ਦੀ ਜਗ੍ਹਾ ਜਿੱਥੇ ਦੱਸੀ ਜਾਂਦੀ ਹੈ, ਤੇ ਦੋ ਸੌ ਤੋਂ ਵੱਧ ਲੋਕ ਜ਼ਖਮੀ ਹੋਏ ਨੇ ਤੇ ਪੰਜਾਹ ਤੋਂ ਵੱਧ ਮਾਰੇ ਗਏ ਨੇ। ਤੇ ਜਦੋਂ ਇਜ਼ਰਾਈਲ ਦੀ ਮਿਲਟਰੀ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਕਿ ਅਸੀਂ ਰਿਪੋਰਟ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਕਿ ਹੋਇਆ ਜਾਂ ਨਹੀਂ ਹੋਇਆ। ਪਰ ਦੁਨੀਆ ਦੇ ਬਹੁਤ ਸਾਰੇ ਮੀਡੀਆ ਨੇ ਇਸ ਗੱਲ ਨੂੰ ਕਨਫਰਮ ਕਰ ਦਿੱਤਾ ਲੋਕਲ ਲੈਵਲ ਤੇ, ਤੇ ਇੱਥੋਂ ਤੱਕ ਕਿ ਲੋਕਲ ਹਸਪਤਾਲ ਦਾ ਇਹ ਕਹਿਣਾ ਕਿ ਸਾਡੇ ਕੋਲ ਲਾਸ਼ਾਂ ਨੂੰ ਰੱਖਣ ਲਈ, ਲਾਸ਼ਾਂ ਵਾਸਤੇ ਇਕੱਲੀ ਇਕੱਲੀ ਲਾਸ਼ ਲਈ ਤਾਬੂਤ ਵੀ ਨਹੀਂ ਹੈਗੇ, ਇੰਨੀਆਂ ਲਾਸ਼ਾਂ ਆਈਆਂ ਨੇ ਤੇ ਜ਼ਖਮੀ ਲੋਕਾਂ ਦਾ ਕਹਿਣਾ ਹੀ ਕੀ ਹੈ, ਜਿਸ ਦੇ ਵਿੱਚ ਔਰਤਾਂ ਤੇ ਬੱਚੇ ਤੇ ਬਜ਼ੁਰਗ ਬਹੁਤ ਸ਼ਾਮਲ ਨੇ।
ਔਰ ਵਿਟਨੈਸ ਉੱਥੇ ਕਹਿੰਦੇ ਨੇ ਕਿ ਇਜ਼ਰਾਈਲ ਦੀਆਂ ਫੋਰਸਸ ਨੇ ਉਸ ਵੇਲੇ ਗੋਲਾਬਾਰੀ ਸ਼ੁਰੂ ਕਰ ਦਿੱਤੀ ਔਰ ਈਸਟ ਜਿਹੜਾ ਇਲਾਕਾ ਹੈ ਖਾਨ ਯੂਨਸ ਦੇ ਲਾਗੇ, ਉਹਦੇ ਵਿੱਚ ਜਦੋਂ ਹਜ਼ਾਰਾਂ ਫਲਸਤੀਨੀ ਜਿਹੜੇ ਸੀ ਉਹ ਆਟਾ ਲੈਣ ਲਈ ਤੇ ਜਿਹੜਾ ਵਰਲਡ ਫੂਡ ਪ੍ਰੋਗਰਾਮ ਆ ਉਹਦੇ ਤਹਿਤ ਲਾਈਨਾਂ ਦੇ ਵਿੱਚ ਲੱਗੇ ਹੋਏ ਸੀ, ਕਮਿਊਨਿਟੀ ਕਿਚਨ ਹੈ। ਔਰ ਲੋਕਲ ਜਰਨਲਿਸਟ ਤੇ ਦੇਖਣ ਵਾਲੇ ਪ੍ਰਤੱਖ ਗਵਾਹਾਂ ਨੇ ਦੱਸਿਆ ਕਿ ਇਜ਼ਰਾਈਲੀ ਡਰੋਨਸ ਜਿਹੜੀਆਂ ਸੀ ਉਹਨਾਂ ਨੇ ਦੋ ਮਿਜ਼ਾਈਲਾਂ ਜਿਹੜੀਆਂ ਸੀ ਫਾਇਰ ਕੀਤੀਆਂ। ਉੱਥੇ ਹੋਰ ਲੋਕ ਵੀ ਮੌਜੂਦ ਸੀ ਤੇ ਇਜ਼ਰਾਈਲੀ ਮਿਲਟਰੀ ਦੀ ਉੱਥੇ ਮੌਜੂਦਗੀ ਜਿਹੜੀ ਹੈ ਚਾਰ ਸੌ ਪੰਜ ਸੌ ਮੀਟਰ ਦੂਰ ਸੀ ਤੇ ਵੱਡੇ ਧਮਾਕੇ ਹੋਏ, ਜਿਸ ਤੋਂ ਬਾਅਦ ਬਹੁਤ ਸਾਰੀਆਂ ਕੈਜੁਅਲਟੀਜ਼ ਹੋਈਆਂ। ਨਾਸਿਰ ਹਸਪੀਟਲ ਦੀ ਇੱਕ ਇਹ ਇੱਕ ਘਟਨਾ ਹੈ ਕਿ ਉੱਥੇ ਉਹ ਸਾਂਭ ਨਹੀਂ ਸਕੇ ਜ਼ਖਮੀਆਂ ਨੂੰ ਤੇ ਮ੍ਰਿਤਕਾਂ ਦੀ ਗੱਲ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਾ, ਇੰਨਾ ਓਵਰ ਕਰਾਊਡਡ ਹੈ। ਸੋ ਹਾਲਾਤ ਬਹੁਤ ਮੰਦੜੇ ਨੇ ਇਸ ਵੇਲੇ ਗਾਜ਼ਾ ਦੇ ਵਿੱਚ ਔਰ ਉਹ ਫਰੰਟ ਅਜੇ ਖੁੱਲ੍ਹਾ ਹੋਇਆ ਤੇ ਦੂਸਰੇ ਪਾਸੇ ਇਰਾਨ ਵਾਲਾ ਖੋਲ੍ਹ ਲਿਆ। ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਕਹਿਣਾ ਕਿ ਮੈਸ ਕੈਜੁਅਲਟੀ ਜਿਹੜੀ ਆ ਉਹਦਾ ਇੰਸੀਡੈਂਟ ਦਾ ਸਾਨੂੰ ਪਤਾ ਲੱਗਾ ਹੈ ਤੇ ਵੀਹ ਮਹੀਨਿਆਂ ਦੇ ਜੇ ਵਿੱਚ ਜੋ ਹੁਣ ਇਜ਼ਰਾਈਲ ਤੇ ਇਜ਼ਰਾਈਲ ਨੇ ਜਦੋਂ ਮਿਲਟਰੀ ਕੰਪੇਨ ਗਾਜ਼ਾ ਦੇ ਵਿੱਚ ਸ਼ੁਰੂ ਕੀਤੀ ਹੋਈ ਹੈ ਵੀਹ ਮਹੀਨਿਆਂ ਤੋਂ ਔਰ ਹਮਾਸ ਦੇ ਹਮਲੇ ਤੋਂ ਬਾਅਦ ਇਹ ਸ਼ੁਰੂ ਕੀਤੀ ਸੀ, ਉਹ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹੋਇਆ ਸੀ। ਇਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਫਲਸਤੀਨੀ, ਘੱਟੋ ਘੱਟ ਜਿਨ੍ਹਾਂ ਦੀ ਗਿਣਤੀ ਪਚਵੰਜਾ ਛਪੰਜਾ ਹਜ਼ਾਰ ਬਣਦੀ ਹੈ, ਉਹ ਮਾਰੇ ਗਏ ਨੇ, ਜਿਨ੍ਹਾਂ ਵਿੱਚ ਇੱਕ ਵੱਡੀ ਗਿਣਤੀ ਔਰਤਾਂ ਤੇ ਬੱਚਿਆਂ ਦੀ ਹੈ ਤੇ ਸਹੀ ਗਿਣਤੀ ਕੀ ਹੈ ਇਹਦੇ ਬਾਰੇ ਕੋਈ ਕੁਝ ਨਹੀਂ ਜਾਣਦਾ ਜੀ।